ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਬੀਕਾਨੇਰ ਨਰਮੇ ਦੀ ਚੁਗਾਈ ਕਰਨ, ਤੇ ਅੱਜ ਦਾ ਸਾਰਾ ਦਿਨ ਦਾ ਵਲੌਗ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਵਲੌਗ ਦੇ ਨਾਲ। ਇਹ ਰੱਖੀ ਹੋਈ ਆ ਪਾਣੀ ਵਾਲੀ ਟੈਂਕੀ, ਤੇ ਕੁਛ ਕੁ ਤੰਬੂ ਇੱਧਰ ਲੱਗੇ ਹੋਏ ਆ, ਤੇ ਸਾਡਾ ਤੰਬੂ ਲੱਗਿਆ ਇੱਧਰ, ਇੱਕ ਤੰਬੂ ਉਹ ਲੱਗਿਆ, ਤੇ ਉਹ ਜਿਨ੍ਹਾਂ ਦਾ ਨਰਮਾ ਚੁਗਦੇ ਉਹਨਾਂ ਦਾ ਘਰ ਆ। ਇੱਥੇ ਐ ਤੰਬੂ ਹੁਣ ਲਾ ਕੇ ਨਰਮਾ ਚੁਗਣ ਗਏ ਵੇ ਆ। ਤੇ ਮੈਨੂੰ ਕੰਮ ਸੀ ਥੋੜ੍ਹਾ ਜਿਹਾ, ਮੈਂ ਆਇਆ ਸੀ, ਹੁਣ ਚੱਲਿਆ ਉਹਨਾਂ ਕੋਲੇ। ਨਰਮਾ ਦੇਖਣ ਜਾਣਾ ਸੀ ਹੋਰ, ਤਾਂ ਕਰਕੇ ਮੈਂ ਆ ਗਿਆ ਸੀ। ਤੇ ਇਹ ਨਰਮਾ ਜਿਹੜਾ ਚੁਗਣਾ ਉਹ ਐਂਡ ਤੱਕ, ਤੇ ਦਿਖਾਉਣੀ ਤੁਹਾਨੂੰ ਅੱਗੇ ਕੀ ਬਣਦਾ। ਇਹ ਲੱਗੀ ਪਈ ਮੇਰੀ ਪਿਆਰੀ ਭੂਆ ਨਰਮਾ ਚੁਗਣ, ਅੱਜ ਮੈਨੂੰ ਇੱਕ ਝੋਲੀ ਦਊਗੀ। ਇਹ ਭੂਆ ਦਾ ਭਤੀਜਾ, ਤੇ ਉਹ ਲੱਗੀ ਪਈ ਆ ਮੰਮੀ ਉਹ ਦੂਰ, ਤੇ ਡੈਡੀ ਬੈਠਾ। ਦੱਸਿਓ ਕਮੈਂਟਾਂ 'ਚ ਕੌਣ ਕੌਣ ਇੱਦਾਂ ਫੈਮਿਲੀ ਨਾਲ ਜਾਂਦਾ ਨਰਮਾ ਚੁਗਣ। ਤੇ ਇਹ ਮੇਰਾ ਸਾਫਾ ਪਿਆ, ਗਰਮੀ ਹੋ ਗਈ, ਹੁਣ ਸਾਫਾ ਬੰਨ੍ਹਦੇ ਆ। ਇਹ ਆਏ ਆ ਨਰਮਾ ਦੇਖਣ, ਬਲਕਾਰ ਠੇਕੇਦਾਰ ਵੇਖੀ ਜਾਂਦਾ ਨਰਮਾ। ਠੀਕ ਆ ਵੈਸੇ, ਟਿੰਡੇ ਟੁੰਡੇ ਜਿਹੇ ਕਾਫੀ ਲੱਗੇ ਆ। ਆਹ ਦੇਖੋ, ਸਹੀ ਹੈ ਨਾ ਚੁਗਣ 'ਚ?
ਹਾਂ, ਸਹੀ ਆ, ਸਹੀ ਆ, ਬਹੁਤ ਵਧੀਆ।
ਹਾਂ, ਜਿੰਨੇ ਨੂੰ ਆਪਾਂ ਹਫ਼ਤੇ ਨੂੰ ਇੱਥੇ ਆਉਣਾ, ਉਨੇ ਨੂੰ ਫੁੱਲ ਖਿੜ ਜਾਣਾ।
ਹਾਂ ਹਾਂ, ਫੁੱਲ ਖਿੜ ਜਾਣਾ, ਹਾਂ।
ਫਲ ਫੁੱਲ ਬਹੁਤ ਲੱਗਿਆ ਵਾ, ਬਾਅਦ 'ਚ ਟੈਨਸ਼ਨ ਨਹੀਂ ਰਹਿਣੀ, ਬੁੱਕ ਹੋ ਗਿਆ। ਕਾਫੀ ਹੈ ਨਰਮਾ ਇੱਥੇ, ਸੱਠ ਸੱਤਰ ਵਿੱਘੇ ਤਕਰੀਬਨ ਹੋਊਗਾ ਹਨਾ।
ਹਾਂ, ਸੱਤਰ ਵਿੱਘੇ ਬੋਲਦੇ ਪਏ ਆ।
ਹਾਂ, ਤੇ ਕਰਦੇ ਹਾਂ ਗੱਲਬਾਤ, ਵੇਖਦੇ ਹਾਂ ਕੀ ਬਣਦਾ। ਨਰਮਾ ਚੁੱਕ ਕੇ ਆ ਗਏ ਤੇ ਹੁਣ ਚਾਹ ਬਣ ਗਈ, ਪੀਣ ਲੱਗੀ ਸੀ ਚਾਹ। ਤੇ ਇੱਧਰ ਮੌਸਮ ਵੀ ਪੂਰਾ ਘੈਂਟ, ਬੱਦਲ ਦੇਖੋ। ਤੇ ਚਾਹ ਚੂਹ ਪੀ ਕੇ ਚੱਲਦੇ ਹਾਂ ਚੁਗਣ। ਬਾਕੀ ਨਰਮਾ ਬੁੱਕ ਹੋ ਗਿਆ ਆਪਣਾ, ਸੀਜ਼ਨ ਵਧੀਆ ਲੱਗ ਜਾਣਾ। ਮੈਂ ਤੇ ਗੋਲੂ ਆ ਗਏ ਆ ਚਾਹ ਪੀ ਕੇ। ਉਹ ਆਉਂਦਾ ਗੋਲੂ, ਤੁਹਾਨੂੰ ਬੰਦਾ ਦਿਖਾਉਣਾ। ਇਹ ਚੁਗਦਾ ਕੁਆਂਟਲ। ਅੱਜ ਕਿੰਨਾ ਚੁਗਣਾ ਫਿਰ?
ਹੈਂ, ਕੁਆਂਟਲ ਚੁੱਕ ਦੇਗਾ? ਠੀਕ ਆ। ਮੇਰੇ ਤੋਂ ਤਾਂ ਘੱਟ ਚੁਗਿਆ ਜਾਣਾ। ਨਰਮਾ ਨੁਰਮਾ ਵੇਖ ਕੇ ਹੁਣ ਆਏ ਆ, ਚਾਹ ਚੂ ਪੀ ਕੇ ਹੁਣ ਕਰਦੇ ਆ ਸਟਾਰਟਿੰਗ। ਇਹ ਪਈ ਆ ਪੱਲੀ ਆਪਣੀ। ਨਰਮਾ ਚੁਗਦੇ ਚੁਗਦੇ ਤੇ ਬੜੀ ਲੱਗਦੀ ਹੈ ਕਿਉਂਕਿ ਗਰਮੀ ਬਹੁਤ ਆ, ਤੇ ਇਸੇ ਲਈ ਮੈਂ ਹੁਣ ਭਰ ਕੇ ਚੱਲਿਆ ਪਾਣੀ। ਮੰਮੀ ਨੇ ਭੇਜਤਾ ਪਾਣੀ ਭਰਨ, ਉਹਨਾਂ ਵਾਸਤੇ ਪਾਣੀ ਲੈ ਕੇ ਚੱਲਿਆ, ਨਾਲੇ ਆਰਾਮ ਕਰਨਗੇ ਦਸ ਪੰਜ ਮਿੰਟ, ਨਾਲੇ ਪੀਣਗੇ ਪਾਣੀ। ਸ਼ਾਮ ਦਾ ਵੇਲਾ ਹੋ ਗਿਆ ਵੈਸੇ, ਹੁਣ ਠੰਡਾ ਹੋ ਜਾਊਗਾ। ਹੁਣ ਪਿਆਉਣੇ ਠੰਡਾ ਪਾਣੀ ਜਾ ਕੇ, ਫਿਰ ਲਾਵਾਂਗੇ ਝੁੱਟੀ। ਸ਼ਾਮ ਹੋ ਗਈ ਆ ਤੇ ਠੰਡਾ ਵੀ ਹੋ ਗਿਆ ਮੌਸਮ, ਤੇ ਹੁਣ ਕੱਢਾਂਗੇ ਪੰਡਾਂ ਬਾਹਰ। ਸ਼ਾਮ ਦੇ ਵੇਲੇ ਹੁਣ ਪੰਡਾਂ ਕੱਢਣ ਲੱਗਣਗੇ ਸਾਰੇ। ਤੇ ਇੱਧਰ ਉਹ ਵੇਖੋ ਫੁਹਾਰੇ ਚੱਲਦੇ, ਉਹ ਫੁਹਾਰੇ ਚੱਲੀ ਜਾਂਦੇ, ਉਹ ਤੇ ਪਾਣੀ ਫੁਹਾਰਿਆਂ ਨਾਲ ਲੱਗਦਾ ਐਵੇਂ ਇੱਧਰ। ਤੇ ਹੁਣ ਪੰਡਾਂ ਪੁੰਡਾਂ ਕੱਢਾਂਗੇ, ਤੋਲ ਕੇ ਫਿਰ ਚੱਲਾਂਗੇ ਘਰ ਨੂੰ। ਇਹ ਪਈ ਆ ਮੇਰੀ ਪੰਡ, ਇੱਕ ਪੰਡ ਅੱਗੇ ਪਈ ਆ, ਉਹ ਜੰਡ ਆ ਜਿੱਥੇ। ਤੇ ਹੁਣ ਸ਼ਾਮ ਨੂੰ ਪਤਾ ਲੱਗੂ ਤੋਲ ਕੇ ਕਿੰਨੇ ਕੁ ਪਾਣੀ 'ਚ ਆ, ਵੇਖਾਂਗੇ ਤੋਲ ਕੇ। ਬਸ ਚੱਕ ਕੇ ਜਾਨੇ ਪੰਡਾਂ ਬਾਹਰ, ਫੇਰ ਲੱਗੂ। ਉਹ ਪਿਆ ਸਾਫਾ ਤੇ ਆ ਕੈਨੀ 'ਚ ਪੀਨੇ ਨੇ ਪਾਣੀ। ਇੱਕ ਪੰਡ ਪਈ ਆਵੇ ਦੋ ਰੰਗੀ, ਕਾਲੀ ਤੇ ਚਿੱਟੀ। ਇੱਕ ਪੰਡ ਪਹਿਲਾਂ ਲੈ ਗਿਆ, ਉਹ ਨਾਲ ਦੇ ਬੇਲੀ ਦੀ ਪਈ ਆ। ਤੇ ਉਧਰ ਕੱਢਦੀਆਂ ਪੰਡਾਂ। ਉਹ ਟਰੈਕਟਰ ਟਰਾਲੀ ਵੀ ਆ ਗਿਆ, ਦਿਖਦਾ ਹੋਊਗਾ ਉੱਤੋਂ ਸ਼ਾਇਦ। ਉਹ ਟਰੈਕਟਰ ਟਰਾਲੀ ਆ ਗਿਆ ਤੇ ਇੱਥੋਂ ਪੰਡਾਂ ਲੈ ਕੇ ਜਾਊ ਚੱਕ ਕੇ ਤੋਲ ਕੇ ਬਾਹਰ। ਹਾਂਜੀ, ਨਰਮਾ ਤੋਲ ਕੇ ਚੱਲੇ ਆ ਟਰਾਲੀ ਤੇ। ਇਹ ਬੈਠਾ ਠੇਕੇਦਾਰ, ਇਹ ਲਕਸ਼ਿਤਾ ਜਿਨਕਾ ਨਰਮਾ ਹੈ। ਇਧਰ ਦੇਖ ਇਧਰ। ਇਹ ਬਹੁਤ ਸੰਗਦੀ ਆ ਕੁੜੀ, ਇਹਨਾਂ ਦਾ ਨਰਮਾ ਇਹ। ਸਕੂਲੋਂ ਆ ਕੇ ਸਿੱਧੀ ਇੱਥੇ ਆ ਜਾਂਦੀ ਇਹ। ਤੇ ਇਹ ਬੈਠਾ ਗੋਲੂ, ਗੋਲੂ ਮਾਸਟਰ। ਓਏ ਮੋਟਾ ਬਾਵੋ। ਦੋ ਜਣੇ ਉਹ ਤੁਰੇ ਆਉਂਦੇ ਆ। ਹੁਣ ਜਾ ਕੇ ਨਹਾਵਾਂ ਨੂਵਾਂਗੇ,
ਇੱਕ ਤਾਂ ਉਹ ਤਾਂ ਲੱਗਦਾ ਜਾਂ ਖਤਮ ਖੇਡ।
ਨਹਾ ਨੂੰ ਕੇ ਹੋ ਗਏ ਜੀ ਫ੍ਰੀ। ਇਹ ਲੱਗੇ ਸਾਡੇ ਬੈੱਡ, ਇਹ ਗੋਲੂ ਦਾ ਬੈੱਡ, ਇਹ ਮੇਰਾ ਬੈੱਡ ਹੈ ਤੇ ਇਹ ਸਾਡੀ ਕੋਠੀ। ਹਾਂਜੀ ਮਿੱਤਰੋ, ਕਿਵੇਂ ਲੱਗਿਆ ਅੱਜ ਦਾ ਵਲੌਗ? ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਾਂਗੇ ਜਲਦੀ ਅਗਲੇ ਵਲੌਗ 'ਚ, ਉਦੋਂ ਤੱਕ ਬਾਏ।